ਸਤਿ ਸ਼੍ਰੀ ਅਕਾਲ
ਜੀ। ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ।
ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ, ਜਿਸ ਦਾ ਨਾਮ ਹੈ ਜੀ Travel Couple Mr and Mrs Kaler.
ਅੱਜ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਅੰਮ੍ਰਿਤਸਰ ਦੇ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜੇ ਕਿ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਨੇ, ਤੇ ਤੁਹਾਨੂੰ ਆਪਾਂ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ। ਜੁੜੇ ਰਹੋ ਤੁਸੀਂ ਸਾਡੇ ਅੱਜ ਦੇ ਵਲੌਗ ਦੇ ਨਾਲ ਤੇ ਆਪਾਂ ਤੁਹਾਨੂੰ ਜਲਦੀ ਉੱਥੇ ਲੈ ਕੇ ਚੱਲਦੇ ਹਾਂ।
ਹਾਂਜੀ, ਅੱਜ ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ, ਜੋ ਕਿ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ ਜੀ। ਇਹ ਗੁਰਦੁਆਰਾ ਸਾਹਿਬ ਹਾਲ ਗੇਟ ਤੋਂ ਜਦੋਂ ਅਸੀਂ ਲੋਹਗੜ੍ਹ ਚੌਂਕ ਦੇ ਵਾਲੇ ਪਾਸੇ ਜਾਂਦੇ ਹਾਂ, ਇਹ ਬਿਲਕੁਲ ਹੀ ਚੌਂਕ ਦੇ ਨਾਲ ਹੀ ਗੁਰਦੁਆਰਾ ਸਾਹਿਬ ਹੈ ਜੀ। ਤੇ ਨਾਲੇ ਅਸੀਂ ਅੱਜ ਜਾ ਰਹੇ ਹਾਂ ਜੀ ਬੁਲਟ ਦੇ ਉੱਤੇ। ਮੌਸਮ ਬਹੁਤ ਹੀ ਵਧੀਆ ਸੀਗਾ ਤੇ ਮੈਂ ਸੋਚਿਆ ਵੀ ਅੱਜ ਅਸੀਂ ਬੁਲਟ ਤੇ ਜਾਂਦੇ ਹਾਂ ਤੇ ਉਧਰਲੇ ਪਾਸੇ ਬਾਜ਼ਾਰ ਵੀ ਥੋੜ੍ਹੇ ਭੀੜੇ ਨੇ। ਲਓ ਜੀ, ਤੁਸੀਂ ਦੇਖ ਸਕਦੇ ਹੋ, ਇਹ ਸਾਹਮਣੇ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਲੋਹਗੜ੍ਹ ਸਾਹਿਬ। ਇਹ ਗੁਰਦੁਆਰਾ ਸਾਹਿਬ ਬਾਜ਼ਾਰ ਦੇ ਬਿਲਕੁਲ ਹੀ ਕੋਲ ਹੀ ਹੈ ਜੀ, 200-300 ਮੀਟਰ ਦੀ ਦੂਰੀ ਤੇ ਹੈ ਚੌਂਕ ਤੋਂ, ਲੋਹਗੜ੍ਹ ਚੌਂਕ ਤੋਂ। ਤੁਹਾਨੂੰ ਦੂਰੋਂ ਹੀ ਗੁਰਦੁਆਰਾ ਸਾਹਿਬ ਦਿਖ ਜਾਏਗਾ। ਇਧਰਲੇ ਪਾਸੇ ਬਾਜ਼ਾਰ ਬਹੁਤ ਹੀ ਜ਼ਿਆਦਾ ਤੰਗ ਨੇ ਥੋੜ੍ਹੇ ਜਿਹੇ ਅਤੇ ਰਸ਼ ਹੋਣ ਦੇ ਕਰਕੇ ਥੋੜ੍ਹਾ ਜਿਹਾ ਰਸ਼ ਰਹਿੰਦਾ ਹੈ ਜੀ ਤੇ ਬਾਜ਼ਾਰਾਂ ਦੇ ਵਿੱਚ। ਇਹ ਹੈ ਜੀ ਗੁਰਦੁਆਰਾ ਸਾਹਿਬ ਦੇ ਜਾਣ ਦਾ ਰਸਤਾ। ਇਧਰਲੀ ਸਾਈਡ ਗੁਰਦੁਆਰਾ ਸਾਹਿਬ ਦਾ ਗੇਟ ਹੈ ਜੀ ਅਤੇ ਨਾਲ ਹੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈ। ਇਹ ਹੈ ਜੀ ਸਾਹਮਣੇ ਗੁਰਦੁਆਰਾ ਸਾਹਿਬ ਦਾ ਗੇਟ, ਜੋ ਕਿ ਬੈਕ ਸਾਈਡ ਤੇ ਪੈਂਦਾ ਹੈ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਲੋਹਗੜ੍ਹ ਸਾਹਿਬ। ਇਹ ਹੈ ਜੀ ਸਾਹਮਣੇ ਗੁਰਦੁਆਰਾ ਸਾਹਿਬ ਦਾ ਜੋੜਾ ਘਰ ਅਤੇ ਅਸੀਂ ਜੋੜਾ ਜਮ੍ਹਾਂ ਕਰਾ ਕੇ ਤੇ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਸਾਹਿਬ ਦੇ। ਜੁੜੇ ਰਹੋ ਜੀ ਸਾਡੇ ਅੱਜ ਦੇ ਇਸ ਵਲੌਗ ਦੇ ਨਾਲ। ਗੁਰਦੁਆਰਾ ਸਾਹਿਬ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ ਜੀ ਅਤੇ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਹ ਹੈ ਜੀ ਗੁਰਦੁਆਰਾ ਕਿਲ੍ਹਾ ਸ਼੍ਰੀ ਲੋਹਗੜ੍ਹ ਸਾਹਿਬ ਦਾ, ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ ਜੀ ਗੁਰਦੁਆਰਾ ਸਾਹਿਬ। ਆਓ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਦੇ ਲਈ। ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਹੈ ਜੀ, ਕਿਉਂਕਿ ਪਾਰਕਿੰਗ ਬੈਕ ਸਾਈਡ ਤੇ ਹੈ, ਜ਼ਿਆਦਾ ਸੰਗਤ ਬੈਕ ਸਾਈਡ ਤੋਂ ਹੀ ਐਂਟਰੀ ਕਰਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਉਹਦਾ ਜਿਹੜਾ ਫਰੰਟ ਹੈ ਗੁਰਦੁਆਰਾ ਸਾਹਿਬ ਦਾ, ਬਾਜ਼ਾਰ ਦੇ ਵਿੱਚ ਹੈ ਜੀ, ਮੇਨ ਬਾਜ਼ਾਰ ਦੇ ਅਗਲੇ ਪਾਸੇ ਬਿਲਕੁਲ। ਉਧਰ ਵੀ ਵੱਡਾ ਗੇਟ ਲੱਗਾ ਹੈ, ਪਰ ਉਧਰਲੇ ਪਾਸੇ ਸਟਾਰਟਿੰਗ ਦੇ ਗੁਰਦੁਆਰਾ ਸਾਹਿਬ ਦੇ ਗੇਟ ਦੇ ਨਾਲ ਹੀ ਪੌੜੀਆਂ ਆ ਜਾਂਦੀਆਂ ਨੇ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ।
ਕਿੱਥੇ ਆਏ ਸੀ? ਕਿੱਥੇ ਆਏ ਸੀ?
ਸ਼ਬਾਜ਼ ਸਿੰਘ ਹੁਣੀ ਜਾ ਰਹੇ ਸੀਗੇ ਜੀ ਆਪਣੇ ਦਰਸ਼ਨ ਕਰਨ ਦੇ ਲਈ ਭੱਜ ਭੱਜ ਕੇ।
ਇਹ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਹੈ, ਇਹ ਇਹਦੀ ਫਰੰਟ ਸਾਈਡ ਹੈ ਗੁਰਦੁਆਰਾ ਸਾਹਿਬ ਦੀ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਸ ਜਗ੍ਹਾ ਦਾ ਨਿਰਮਾਣ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਕਿਲ੍ਹੇ ਦੇ ਰੂਪ ਵਿੱਚ ਕਰਵਾਇਆ ਸੀ ਅਤੇ ਉਸ ਦਾ ਨਾਮ ਰੱਖਿਆ ਗਿਆ ਸੀ ਲੋਹਗੜ੍ਹ। ਲੋਹਗੜ੍ਹ ਦਾ ਕਿਲ੍ਹਾ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼ਹਿਰ ਦੀ ਰੱਖਿਆ ਲਈ ਨਿਰਮਾਣ ਕਰਵਾਇਆ ਸੀ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ 'ਚ ਗੁਰੂ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ 'ਤੇ ਬਿਰਾਜਮਾਨ ਹੋ ਕੇ ਅਕਾਲ ਤਖਤ ਸਾਹਿਬ ਦੀ ਨਿਰਮਾਣ ਕਰਵਾਇਆ ਅਤੇ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਦਾ ਹੁਕਮ ਦਿੱਤਾ। ਇਸ ਜਗ੍ਹਾ 'ਤੇ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਪਹਿਲੀ ਜੰਗ ਲੜੀ ਸੀ, ਜਿਹੜੀ ਕਿ ਬਾਜ ਕਰਕੇ ਹੋਈ ਸੀ। ਮੁਗਲਾਂ ਦਾ ਸ਼ਾਸਕ ਸ਼ਾਹਜਹਾਂ, ਉਸਦੇ ਸੈਨਾਪਤੀ ਮੁਖਲਸ ਖਾਨ ਨੇ ਇਸ ਜਗ੍ਹਾ 'ਤੇ ਗੁਰੂ ਜੀ ਨਾਲ ਯੁੱਧ ਲੜਿਆ ਸੀ ਅਤੇ ਗੁਰੂ ਜੀ ਨੇ ਲੱਕੜ ਦੀਆਂ ਤੋਪਾਂ ਨਾਲ ਇਸ ਯੁੱਧ ਵਿੱਚ ਉਸ ਦਾ ਮੁਕਾਬਲਾ ਕੀਤਾ ਅਤੇ ਵਿਜੇ ਪ੍ਰਾਪਤ ਕੀਤੀ। ਜਿਹੜੀ ਯੁੱਧ ਵਿੱਚ ਕਾਠ ਦੀ ਤੋਪ ਦਾ ਇਸਤੇਮਾਲ ਹੋਇਆ ਸੀ, ਉਹ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਸਥਿਤ ਹੈ ਅਤੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਉਸ ਕਾਠ ਦੀ ਤੋਪ ਦੇ। ਹਾਂਜੀ, ਇਹ ਉਹੀ ਕਾਠ ਦੀ ਤੋਪ ਹੈ ਜਿਸ ਦਾ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਸੀ, ਜਿਹੜੀ ਯੁੱਧ ਵਿੱਚ ਇਸਤੇਮਾਲ ਹੋਈ ਸੀ। ਤੋਪ ਜਿਹੜੀ ਸ਼ੀਸ਼ੇ ਦੇ ਵਿੱਚ ਮੜੀ ਹੋਈ ਆ, ਜਿਹਦੇ ਕਰਕੇ ਆਪਣੀ ਰਿਫਲੈਕਸ਼ਨ ਥੋੜ੍ਹੀ ਆ ਰਹੀ ਹੈ ਅਤੇ ਇੰਨੀ ਸਾਫ਼ ਤੁਹਾਨੂੰ ਸ਼ਾਇਦ ਵੀਡੀਓ ਵਿੱਚ ਨਾ ਦਿਖੇ। ਇਹ ਜੀ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਵਿਊ। ਇਹ ਗੁਰਦੁਆਰਾ ਸਾਹਿਬ ਮੇਨ ਮਾਰਕੀਟ ਦੇ ਵਿੱਚ ਹੈ ਅਤੇ ਸਾਈਡਾਂ ਤੇ ਘਰ ਬਣੇ ਹੋਏ ਆ ਲੋਕਾਂ ਦੇ। ਇੱਥੇ ਜਿਹੜੀ ਪਹਿਲੀ ਜੰਗ ਹੋਈ ਸੀ ਗੁਰੂ ਜੀ ਦੀ, ਉਸ ਦੀ ਪੇਂਟਿੰਗ ਪੂਰੀ ਬਣਾਈ ਹੋਈ ਆ, ਜੰਗ ਬਾਰੇ ਪੂਰਾ ਲਿਖਿਆ ਸੀ। ਹੁਣ ਆਪਾਂ ਜਾਵਾਂਗੇ ਦੂਜੇ ਗੁਰਦੁਆਰੇ, ਜਿਹੜਾ ਕਿ ਭਾਈ ਸ਼ਾਲੋ ਜੀ ਦਾ ਟੋਭਾ ਹੈ।
ਹਾਂਜੀ, ਆਪਾਂ ਜਾ ਰਹੇ ਹਾਂ ਜੀ ਭਾਈ ਸ਼ਾਲੋ ਜੀ ਦੇ ਟੋਬੇ ਤੇ। ਇਹ ਉੱਥੋਂ ਦੀ ਜਿਹੜੀ ਹੈਗੀ ਗਲੀ ਹੈ ਮੇਨ। ਇਹ ਗੁਰਦੁਆਰਾ ਸਾਹਿਬ ਵੀ ਬਿਲਕੁਲ ਅੰਦਰ ਜਾ ਕੇ ਹੈਗਾ ਹੈ ਤੇ ਗਲੀਆਂ ਬਹੁਤ ਛੋਟੀਆਂ ਛੋਟੀਆਂ ਹੈ। ਇੱਧਰ ਅਗਰ ਤੁਸੀਂ ਦਰਸ਼ਨ ਕਰਨ ਆਓ ਤੇ ਬਾਈਕ ਤੇ ਹੀ ਆਓ, ਕਿਉਂਕਿ ਗੱਡੀ ਇਹਨਾਂ ਗਲੀਆਂ ਦੇ ਵਿੱਚੋਂ ਜਾਣੀ ਨਹੀਂ ਹੈ। ਇਹ ਬਿਲਕੁਲ ਅੰਦਰ ਜਾ ਕੇ ਪੈਂਦੇ ਆ ਗੁਰਦੁਆਰੇ। ਇਸੇ ਕਰਕੇ ਆਪਾਂ ਵੀ ਅੱਜ ਬੁਲਟ ਤੇ ਆਏ ਸੀ, ਕਿਉਂਕਿ ਗੁਰਦੁਆਰਾ ਸਾਹਿਬ ਅੰਦਰ ਸੀ, ਇੱਧਰ ਜਿਹੜੀ ਆ ਕੋਈ ਗੱਡੀ ਨਹੀਂ ਆ ਸਕਦੀ।
ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਟੋਬਾ ਭਾਈ ਸ਼ਾਲੋ ਜੀ ਦਾ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਅਤੇ ਭਾਈ ਸ਼ਾਲੋ ਜੀ ਦੀ ਤਸਵੀਰ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਦਿਆਂ ਦੀ ਉਸ ਸਮੇਂ ਦੀ। ਇਹ ਹੈ ਜੀ ਸਾਹਮਣੇ ਜੋੜਾ ਘਰ। ਇਹ ਗੁਰਦੁਆਰਾ ਸਾਹਿਬ ਬਹੁਤ ਹੀ ਸੋਹਣਾ ਅਤੇ ਬਹੁਤ ਹੀ ਆਨੰਦ ਆਉਂਦਾ ਜੀ ਇੱਥੇ ਆ ਕੇ। ਆਓ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ, ਨਾਲੇ ਤੁਹਾਨੂੰ ਕਰਾਉਂਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਇਸ ਗੁਰਦੁਆਰਾ ਸਾਹਿਬ ਵਿੱਚ ਪਾਥੀਆਂ ਬਦਲੇ ਪੁੱਤਰ ਦੀ ਦਾਤ ਬਖਸ਼ਿਸ਼ ਹੁੰਦੀ ਹੈ। ਕਿਸੇ ਵੀ ਇਸਤਰੀ ਦੇ ਅਗਰ ਬੱਚਾ ਨਹੀਂ ਹੁੰਦਾ ਤਾਂ ਉਹ ਇੱਥੇ ਪਾਥੀਆਂ ਚੜ੍ਹਾ ਕੇ ਅਰਦਾਸ ਕਰਦੀ ਹੈ ਤਾਂ ਉਸਨੂੰ ਬੱਚੇ ਦੀ ਦਾਤ ਬਖਸ਼ਿਸ਼ ਹੁੰਦੀ ਹੈ। ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਮੱਥਾ ਟੇਕਦੀਆਂ ਹਨ ਅਤੇ ਪਾਥੀਆਂ ਚੜ੍ਹਾ ਕੇ ਆਪਣੀ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ। ਹਾਂਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਭਾਈ ਸ਼ਾਲੋ ਜੀ ਦਰਬਾਰ ਸਾਹਿਬ ਦੇ ਬਾਹਰ ਦਰਸ਼ਨੀ ਡਿਉਢੀ ਵਿੱਚ ਸੇਵਾ ਕਰਦੇ ਸਨ ਤੇ ਉਸ ਸਮੇਂ ਮੱਧ ਪ੍ਰਦੇਸ਼ ਦਾ ਰਾਜਾ ਕੰਵਲ ਸੈਨ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਲਈ ਦਰਬਾਰ ਸਾਹਿਬ ਆਏ ਤੇ ਰਸਤੇ ਵਿੱਚ ਜਦੋਂ ਆਉਂਦਿਆਂ ਪਿਆ, ਉਹਨਾਂ ਦੀ ਪੁੱਤਰ ਨੇ ਲੜਕੀਆਂ ਵਾਲੇ ਕੱਪੜੇ ਪਾਏ ਹੋਏ ਸੀ ਤੇ ਉਹ ਜਦੋਂ ਝਾੜੂ ਦੀ ਸੇਵਾ ਕਰਦੇ ਪਏ ਸੀ ਭਾਈ ਸ਼ਾਲੋ ਜੀ, ਤੇ ਉਸ ਮੁੰਡੇ ਦਾ ਜਿਹੜਾ ਪੈਰ ਸੀਗਾ ਉਹਨਾਂ ਦੇ ਝਾੜੂ ਤੇ ਆ ਗਿਆ ਤੇ ਭਾਈ ਜੀ ਨੇ ਸੁਭਾਵਿਕ ਇਹਨੂੰ ਕਹਿ ਦਿੱਤਾ ਕਿ ਪੁੱਤਰੀ, ਧਿਆਨ ਨਾਲ ਚਲੋ। ਉਸੇ ਟਾਈਮ ਉਹ ਲੜਕਾ ਜਿਹੜਾ ਵਾ ਉਹਦੇ ਅੰਗ, ਪੈਰ ਤੇ ਆਵਾਜ਼ ਸਾਰਾ ਕੁਛ ਲੜਕੀਆਂ ਵਾਂਗੂ ਹੋ ਗਿਆ। ਤੇ ਇਹ ਇੱਕ ਅਜੀਬ ਕੌਤਕ ਵੇਖ ਕੇ ਰਾਜੇ ਨੇ ਜਾ ਕੇ ਗੁਰੂ ਅਰਜਨ ਦੇਵ ਜੀ ਸਾਹਮਣੇ ਬੇਨਤੀ ਕੀਤੀ ਕਿ ਉਹਨਾਂ ਨੂੰ ਮਸਾਂ ਮਸਾਂ ਪੁੱਤਰ ਦੀ ਦਾਤ ਬਖਸ਼ਿਸ਼ ਹੋਈ ਸੀ ਤੇ ਇਹ ਬਾਹਰ ਇੱਕ ਬਿਰਧ ਬਾਬਾ ਜੀ ਝਾੜੂ ਦੀ ਸੇਵਾ ਕਰਦੇ ਸੀ ਤੇ ਉਹਨਾਂ ਨੇ ਜਦੋਂ ਇਹਨੂੰ ਪੁੱਤਰੀ ਕਿਹਾ ਤੇ ਉਸੇ ਟਾਈਮ ਜਿਹੜੇ ਮੇਰੇ ਪੁੱਤਰ ਜਿਹੜਾ ਸੀ ਉਹ ਕੁੜੀ ਦੇ ਵਿੱਚ ਬਦਲ ਗਿਆ। ਤੇ ਗੁਰੂ ਅਰਜਨ ਦੇਵ ਜੀ ਸਮਝ ਗਏ ਕਿ ਉਹ ਭਾਈ ਸ਼ਾਲੋ ਜੀ ਸਨ। ਉਹਨਾਂ ਨੇ ਕਿਹਾ ਕਿ ਤੁਸੀਂ ਕੱਲ੍ਹ ਵੀ ਉਸੇ ਟਾਈਮ ਫਿਰ ਜਾ ਕੇ ਆਪਣੇ ਪੁੱਤਰ ਨੂੰ ਮੁੰਡਿਆਂ ਵਾਲੇ ਕੱਪੜੇ ਪਾ ਕੇ ਤੇ ਸੇਮ ਉਸੇ ਤਰ੍ਹਾਂ ਤੁਸੀਂ ਝਾੜੂ ਤੇ ਪੈਰ ਰੱਖਣਾ, ਉਹ ਫਿਰ ਉਹਨਾਂ ਦੇ ਵਾਕ ਜਿਹੜੇ ਅਟੱਲ ਹੁੰਦੇ ਆ। ਤੇ ਇਸ ਕਰਕੇ ਫਿਰ ਉਹਨਾਂ ਨੇ ਅਗਲੇ ਦਿਨ ਸੇਮ ਉੱਦਾਂ ਹੀ ਕੀਤਾ ਤੇ ਉਹ ਪੁੱਤਰ ਜਿਹੜਾ ਸੀਗਾ ਉਹਨਾਂ ਦਾ, ਉਹ ਫਿਰ ਵਾਪਸ ਪੁੱਤਰ ਦੇ ਰੂਪ ਵਿੱਚ ਜਿਹੜਾ ਆ ਗਿਆ, ਕੁੜੀ ਤੋਂ ਵਾਪਸ ਪੁੱਤਰ ਬਣ ਗਿਆ।
ਇਹ ਹੈ ਜੀ ਸਾਹਮਣੇ ਗੁਰੂ ਮਹਾਰਾਜ ਦਾ ਚੱਲਦਾ ਹੋਇਆ ਲੰਗਰ। ਇੱਥੇ ਹਰ ਐਤਵਾਰ ਜੋ ਵੀ ਲਾਗੇ ਲਾਗੇ ਦੀਆਂ ਸੰਗਤਾਂ ਨੇ, ਉਹ ਆਪਣੀ ਸ਼ਰਧਾ ਦੇ ਨਾਲ ਲੰਗਰ ਦੇ ਵਿੱਚ ਛੋਲੇ, ਬ੍ਰੈਡ ਜਾਂ ਦਾਲ ਚੌਲ ਬਣਾ ਕੇ ਸੰਗਤਾਂ ਦੇ ਵਿੱਚ ਇਹ ਆਪਣਾ ਸੇਵਾ ਕਰਦੇ ਨੇ, ਨਾਲੇ ਵਰਤਾਉਂਦੇ ਨੇ ਜੀ। ਤੇ ਜੋ ਵੀ ਕਿਸੇ ਦੀ ਸ਼ਰਧਾ ਹੁੰਦੀ ਹੈ ਜੀ, ਉਹ ਆਪਣੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ ਲੰਗਰ ਛਕ ਰਹੀਆਂ ਸਨ। ਬਹੁਤ ਹੀ ਸਵਾਦ ਲੰਗਰ ਹੁੰਦਾ ਹੈ ਜੀ। ਹੁਣ ਅਸੀਂ ਜਾ ਰਹੇ ਹਾਂ ਜੀ ਭਾਈ ਸ਼ਾਲੋ ਜੀ ਦੇ ਟੋਭੇ ਦੇ ਦਰਸ਼ਨ ਕਰਕੇ। ਇਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਹੈ ਜੀ ਗੁਰੂ ਕੇ ਮਹਿਲ, ਜੋ ਕਿ ਗੁਰੂ ਤੇਗ ਬਹਾਦਰ ਜੀ ਦਾ ਜਨਮ ਸਥਾਨ ਹੈ ਜੀ। ਇਹ ਵੀ ਗੁਰਦੁਆਰਾ ਸਾਹਿਬ ਬਿਲਕੁਲ ਹੀ ਭਾਈ ਸ਼ਾਲੋ ਜੀ ਦੇ ਟੋਭੇ ਦੇ 2 ਕੁ ਮਿੰਟ ਦੀ ਦੂਰੀ ਤੇ ਹੈ। ਤੁਸੀਂ ਤੁਰ ਕੇ ਵੀ ਜਾ ਸਕਦੇ ਹੋ ਜਾਂ ਆਪਣੀ ਬਾਈਕ ਤੇ ਵੀ ਜਾ ਸਕਦੇ ਹੋ।
ਹੁਣ ਆਪਾਂ ਕਿੱਥੇ ਚੱਲੇ ਆ?
ਇਹ ਦੇਖੋ ਜੀ, ਪੁਰਾਣੇ ਅੰਮ੍ਰਿਤਸਰ ਦੀਆਂ ਗਲੀਆਂ ਨੇ, ਜੋ ਮਤਲਬ ਕਿ ਅਸੀਂ ਸੁਣਦੇ ਹੁੰਦੇ ਸੀਗੇ ਵੀ ਅੰਮ੍ਰਿਤਸਰ ਦੀਆਂ ਗਲੀਆਂ ਬਹੁਤ ਭੀੜੀਆਂ ਸੀਗੀਆਂ ਪਹਿਲੀਆਂ। ਇਹ ਉਹ ਗਲੀਆਂ ਨੇ ਜੀ ਜਿਹਨੂੰ ਅਸੀਂ ਪੁਰਾਣਾ ਅੰਮ੍ਰਿਤਸਰ ਬੋਲ ਸਕਦੇ ਹਾਂ ਗੁਰੂ ਮਹਾਰਾਜ ਦੇ ਵੇਲੇ ਦਾ।
ਹੱਥ ਫੜ ਲਓ।
ਇਹ ਅਸੀਂ ਤੁਰ ਕੇ ਜਾ ਰਹੇ ਹਾਂ ਜੀ ਗੁਰਦੁਆਰਾ ਗੁਰੂ ਕੇ ਮਹਿਲ। ਜੁੜੇ ਰਹੋ ਜੀ ਸਾਡੀ ਅੱਜ ਦੀ ਇਸ ਵੀਡੀਓ ਦੇ ਨਾਲ। ਅੱਜ ਐਤਵਾਰ ਹੋਣ ਦੇ ਕਰਕੇ ਮਾਰਕੀਟ ਬੰਦ ਸੀਗੀ, ਜਿਸ ਦੇ ਕਰਕੇ ਬਾਜ਼ਾਰਾਂ ਦੇ ਵਿੱਚ ਰਸ਼ ਥੋੜ੍ਹਾ ਜਿਹਾ ਘੱਟ ਸੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਗਲੀਆਂ ਦੇ ਵਿੱਚੋਂ, ਕਿਉਂਕਿ ਤੰਗ ਗਲੀਆਂ ਹੋਣ ਦੇ ਕਰਕੇ ਗੁਰਦੁਆਰਾ ਸਾਹਿਬ ਤੁਹਾਨੂੰ ਦੂਰੋਂ ਹੀ ਦਿਖ ਰਿਹਾ ਹੈ ਜੀ। ਇਹ ਹੈ ਜੀ ਸਾਹਮਣੇ ਗੁਰਦੁਆਰਾ ਗੁਰੂ ਕੇ ਮਹਿਲ। ਬਸ ਜੀ, ਅਸੀਂ ਪਹੁੰਚਣ ਵਾਲੇ ਹਾਂ ਜੀ ਗੁਰਦੁਆਰਾ ਗੁਰੂ ਕੇ ਮਹਿਲ, ਜੋ ਕਿ ਗੁਰੂ ਤੇਗ ਬਹਾਦਰ ਜੀ ਦਾ ਜਨਮ ਸਥਾਨ ਹੈ ਜੀ। ਇਹ ਹੈ ਜੀ ਸਾਹਮਣੇ ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਜਿਸ ਨੂੰ ਅਸੀਂ ਮੇਨ ਐਂਟਰੈਂਸ ਬੋਲਦੇ ਹਾਂ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਜਾਣ ਦਾ ਮੇਨ ਰਸਤਾ। ਇਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਦੀਵਾਰ ਹੈ ਜੀ। ਇਹ ਹੈ ਜੀ ਗੁਰਦੁਆਰਾ ਗੁਰੂ ਕੇ ਮਹਿਲ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਬਾਹਰ। ਆਓ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਇਹ ਹੈ ਜੀ ਸਾਹਮਣੇ ਭੋਰਾ ਸਾਹਿਬ। ਇਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਜੋੜਾ ਘਰ ਹੈ ਜੀ। ਇੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਵਾ ਕੇ। ਆਓ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਦੇ ਲਈ। ਹੁਣ ਅਸੀਂ ਜਾ ਰਹੇ ਹਾਂ ਜੀ ਭੋਰਾ ਸਾਹਿਬ ਦੇ ਵਿੱਚ, ਜਿੱਥੇ ਗੁਰੂ ਮਹਾਰਾਜ ਦਾ ਜਨਮ ਹੋਇਆ ਸੀਗਾ ਜੀ, ਗੁਰੂ ਤੇਗ ਬਹਾਦਰ ਜੀ ਦਾ।
ਇੱਥੇ ਮਹਾਰਾਜ ਦਾ ਪ੍ਰਕਾਸ਼ ਸਥਿਤ ਹੈ ਜੀ। ਪ੍ਰਕਾਸ਼ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਜੀ, ਇਹ ਲਿਖਿਆ ਹੋਇਆ ਜੀ ਸਾਹਮਣੇ। ਬਹੁਤ ਹੀ ਪਿਆਰਾ ਗੁਰਦੁਆਰਾ ਹੈ ਜੀ, ਬਹੁਤ ਹੀ ਵਧੀਆ ਦ੍ਰਿਸ਼ ਹੈ ਜੀ ਗੁਰਦੁਆਰਾ ਸਾਹਿਬ ਦਾ। ਵੇਖ ਕੇ ਮਨ ਖੁਸ਼ ਹੁੰਦਾ ਹੈ ਜੀ ਗੁਰਦੁਆਰਾ ਸਾਹਿਬ। ਕਰੋ ਜੀ ਦਰਸ਼ਨ ਸਾਰੀ ਸੰਗਤ ਗੁਰਦੁਆਰਾ ਸਾਹਿਬ ਦੇ ਅੰਦਰੋਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਬਹੁਤ ਹੀ ਆਨੰਦ ਆਉਂਦਾ ਹੈ ਜੀ। ਗੁਰੂ ਮਹਾਰਾਜ ਦੀ ਪਾਲਕੀ ਸਾਹਿਬ ਬਹੁਤ ਹੀ ਸੋਹਣੀ ਸੀ। ਹੁਣ ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਉੱਪਰਲੇ ਪਾਸੇ। ਇਹ ਭੋਰਾ ਸਾਹਿਬ ਸੀਗਾ ਜੀ ਥੱਲੇ। ਜਿਹੜਾ ਮੇਨ ਦਰਬਾਰ ਹੈ ਗੁਰਦੁਆਰਾ ਸਾਹਿਬ ਦਾ, ਉਹ ਉਤਲੇ ਪਾਸੇ ਹੈ ਜੀ ਗੁਰਦੁਆਰਾ ਸਾਹਿਬ ਦੇ। ਇਹ ਹੈ ਜੀ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਜਾਂਦਾ ਹੈ ਦਰਬਾਰ ਦੇ ਰਸਤਾ।
ਦੁਸ਼ਟ ਰੋਗ ਤੇ ਲਿਓ ਬਚਾਈ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਮੁਆ ਤੇਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਦਾਸ ਤੁਹਾਰ। ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ
ਜਿਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਗਏ, ਉਸ ਟਾਈਮ ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਸੀ ਗੁਰਦੁਆਰਾ ਸਾਹਿਬ ਦੇ ਅੰਦਰ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸਬਦ ਗਾਵੋ ਕਹੇ ਨਾਨਕ ਮੇਰਾ ਰਾਮ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਮ ਪਰਮਾਨੇ। ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੇ, ਘਰ ਤਾਂ ਘਣੇਰੇ। ਕਹੇ ਨਾਨਕ ਸੱਚੇ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋ, ਠਾਕੁਰ ਕਾ ਪਈਓ,
ਇੱਥੇ ਸਾਹਮਣੇ ਕੜਾਹ ਪ੍ਰਸ਼ਾਦ ਮਿਲਦਾ ਹੈ ਜੀ।
ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰ। ਇਸ ਪਿਆ।
ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਸੀਗਾ ਜੀ ਅੰਦਰੋਂ, ਬਹੁਤ ਹੀ ਸ਼ਾਂਤੀ। ਇਹ ਹੈ ਜੀ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਵਿਊ। ਇੱਥੇ ਮੋਟਰਸਾਈਕਲ ਵਗੈਰਾ ਆਰਾਮ ਨਾਲ ਲੱਗ ਜਾਂਦੇ ਨੇ ਅੰਦਰ ਪਾਰਕਿੰਗ ਦੇ ਵਿੱਚ ਦੂਸਰੇ ਗੇਟ ਦੇ ਰਾਹੀਂ। ਇਹ ਸਾਹਮਣੇ ਹੈ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, ਜੋ ਕਿ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਦਿਖਾਇਆ ਸੀਗਾ। ਇੱਥੇ ਬੈਠ ਕੇ ਸੰਗਤਾਂ ਲੰਗਰ ਛਕ ਰਹੀਆਂ ਨੇ ਜੀ। ਲੰਗਰ ਵੀ ਬਹੁਤ ਹੀ ਵਧੀਆ ਬਣਦਾ ਹੈ ਜੀ ਗੁਰੂ ਘਰ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ ਜੀ। ਤਿੰਨ ਚਾਰ ਗੇਟ ਨੇ ਜੀ ਗੁਰਦੁਆਰਾ ਸਾਹਿਬ ਦੇ, ਕਿਉਂਕਿ ਗਲੀਆਂ ਦੇ ਹਿਸਾਬ ਦੇ ਨਾਲ ਜਿੱਧਰੋਂ ਰਸਤਾ ਮਿਲਿਆ ਉਸ ਪਾਸੋਂ ਹੀ ਗੁਰਦੁਆਰਾ ਸਾਹਿਬ ਦੇ ਗੇਟ ਕੱਢ ਦਿੱਤੇ ਗਏ, ਕਿਉਂਕਿ ਨਾਲ ਨਾਲ ਜਗ੍ਹਾ ਲੈਂਦੇ ਗਏ, ਲੈਂਦੇ ਗਏ ਬਾਬੇ, ਤੇ ਉਸ ਹਿਸਾਬ ਦੇ ਨਾਲ ਫਿਰ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੋਰ ਵਧਾਈ। ਲਾਗੋਂ ਲਾਗੋਂ ਜਗ੍ਹਾ ਲੈ ਕੇ ਗੁਰਦੁਆਰਾ ਸਾਹਿਬ ਦੀ ਖੁੱਲ੍ਹਾ ਕੀਤਾ ਗਿਆ ਏਰੀਆ ਸਾਰਾ, ਮਤਲਬ ਪਾਰਕਿੰਗ ਦੇ ਵਾਸਤੇ ਗੁਰਦੁਆਰਾ ਸਾਹਿਬ ਦੀ ਕੋਈ ਦਿੱਕਤ ਨਾ ਆਵੇ ਸੰਗਤਾਂ ਨੂੰ। ਇਹ ਹੈ ਜੀ ਲੰਗਰ ਹਾਲ ਦੇ ਅੰਦਰ ਦਾ ਦ੍ਰਿਸ਼, ਜਿੱਥੇ ਬੈਠ ਕੇ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਸਨ। ਇਹ ਹੈ ਜੀ ਸਾਹਮਣੇ ਤੁਸੀਂ ਦੇਖ ਸਕਦੇ ਹੋ, ਹਜੇ ਵੀ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਪੁਰਾਣੀਆਂ ਬਿਲਡਿੰਗਾਂ, ਪੁਰਾਣੇ ਸਮੇਂ ਦੀਆਂ, ਮਤਲਬ ਕਿ ਪਹਿਲੇ ਸਮੇਂ ਦੀਆਂ ਬਿਲਡਿੰਗਾਂ ਹਜੇ ਵੀ ਤੁਹਾਨੂੰ ਦਿਖ ਸਕਦੀਆਂ ਨੇ ਗੁਰਦੁਆਰਾ ਸਾਹਿਬ ਦੇ ਨਾਲ ਨਾਲ। ਉੱਚੀਆਂ ਬਿਲਡਿੰਗਾਂ ਸੀਗੀਆਂ ਗੁਰਦੁਆਰਾ ਸਾਹਿਬ ਦੇ ਲਾਗੇ ਲਾਗੇ। ਗੁਰਦੁਆਰਾ ਸਾਹਿਬ ਵੀ ਬਹੁਤ ਤੁਹਾਨੂੰ ਮਤਲਬ ਦੂਰੋਂ ਦਿਖ ਜਾਏਗਾ ਜਦੋਂ ਤੁਸੀਂ ਦਰਸ਼ਨ ਕਰਨ ਆਓਗੇ। ਹੁਣ ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਵਾਪਸ। ਅਸੀਂ ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆ ਚੁੱਕੇ ਹਾਂ ਜੀ। ਕਹਿੰਦੇ ਕੁਛ ਖਾਣਾ ਪੀਣਾ ਆ, ਤੇ ਮੈਂ ਚਲੋ ਗਰਮੀ ਦੇ ਹਿਸਾਬ ਨਾਲ ਅਸੀਂ ਫਿਰ ਫਰੂਟ ਕਰੀਮ ਹੈ ਜੀ ਇੱਥੇ ਬਹੁਤ ਮਸ਼ਹੂਰ, ਰਾਣਾ ਫਰੂਟ ਕਰੀਮ ਵਾਲੇ। ਅਸੀਂ ਫਿਰ ਇਹਨਾਂ ਦੇ ਕੋਲ ਬੈਠ ਕੇ ਫਰੂਟ ਕਰੀਮ ਤੇ ਮਿਲਕ ਬਦਾਮ ਦੀ ਬੋਤਲ ਵਗੈਰਾ ਪੀਤੀ, ਜੋ ਬਹੁਤ ਹੀ ਵਧੀਆ, ਮਤਲਬ ਕਿ ਜੈਨੂਅਨ ਰੇਟ ਤੇ ਸਮਾਨ ਵੀ ਬਹੁਤ ਹੀ ਜ਼ਿਆਦਾ ਸਵਾਦ ਸੀਗਾ। ਜਦੋਂ ਵੀ ਤੁਸੀਂ ਆਓ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ, ਇੱਕ ਵਾਰੀ ਇੱਥੇ ਜ਼ਰੂਰ ਆਉਣਾ ਆਪਣੀ ਫੈਮਿਲੀ ਦੇ ਨਾਲ। ਜਿੱਦਾਂ ਤੁਸੀਂ ਘੁੰਮਣ ਵਾਸਤੇ ਆਓਗੇ ਤਾਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਨਾ। ਫਰੂਟ ਕਰੀਮ ਅਤੇ ਮਿਲਕ ਬਦਾਮ ਬਹੁਤ ਹੀ ਜ਼ਿਆਦਾ ਟੇਸਟੀ ਸੀਗਾ। ਸ਼ਬਾਸ਼ ਸਿੰਘ ਵੀ ਤੁਸੀਂ ਦੇਖ ਸਕਦੇ ਹੋ ਖਾ ਕੇ ਤੇ ਬਹੁਤ ਹੀ ਮਜ਼ੇ ਕਰ ਰਿਹਾ ਕਿ ਬਹੁਤ ਹੀ ਸਵਾਦ ਹੈ, ਬਹੁਤ ਹੀ ਮਜ਼ੇ ਦੇ ਨਾਲ ਖਾ ਰਿਹਾ ਸੀਗਾ ਸ਼ਬਾਸ਼ ਸਿੰਘ।
ਤੁਹਾਨੂੰ ਅੱਜ।
ਹਾਂਜੀ, ਹੁਣ ਆਪਾਂ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਕੇ ਤੇ ਖਾ ਪੀ ਕੇ ਜਾ ਰਹੇ ਹਾਂ ਘਰ ਵਾਪਸ। ਜਲਦੀ ਬਸ ਆਪਾਂ ਪਹੁੰਚ ਜਾਣਾ ਆ ਘਰੇ। ਫਿਰ ਵਲੌਗ ਦੀ ਸਮਾਪਤੀ ਕਰਦੇ ਹਾਂ ਆਪਾਂ ਘਰੇ ਜਾ ਕੇ। ਜੁੜੇ ਰਹੋ ਤੁਸੀਂ ਵਲੌਗ ਦੇ ਨਾਲ।
ਹਾਂਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆ ਚੁੱਕੇ ਹਾਂ ਜੀ ਘਰ ਵਾਪਸ।
ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਵਲੌਗ ਪਸੰਦ ਆਇਆ ਹੋਵੇਗਾ ਤੇ ਆਪਾਂ ਜਲਦੀ ਤੁਹਾਨੂੰ ਨਵੇਂ ਇੱਕ ਜਗ੍ਹਾ ਤੇ ਹੋਰ ਲੈ ਕੇ ਜਾਵਾਂਗੇ ਅਗਲੇ ਵਲੌਗ ਦੇ ਵਿੱਚ। ਤੇ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਨੇ।
ਤਦ ਤੱਕ ਦੇ ਲਈ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ।
ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ।